The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਪੰਜ ਅਗਸਤ ਵੀਹ ਸੌ ਪੱਚੀ ਦਿਨ ਮੰਗਲਵਾਰ, ਸਾਉਣ ਮਹੀਨੇ ਦੀ ਵੀਹ ਤਰੀਕ ਹੈ ਜੀ। ਸੈਮਿਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਜੀ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਨਾਲੇ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ fibre tech distributors, Greater Vancouver 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada ਸਰਕਾਰ ਦੀ, ਜਿਨ੍ਹਾਂ ਨੇ ਬੀ ਸੀ ਦੀ ਫੋਰੈਸਟ ਇੰਡਸਟਰੀ ਨੂੰ ਇੱਕ ਵੱਡੀ ਰਾਹਤ ਦਿੱਤੀ ਹੈ। ਕਿਹਨੂੰ ਕਿਹਨੂੰ ਮਿਲੂਗੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਭਾਰਤੀ ਮੀਡੀਆ ਵਿੱਚ ਅੱਜ ਚਰਚਾ ਛਿੜੀ ਹੋਈ ਹੈ ਕਿ Canada ਦੇ ਸ਼ਹਿਰ ਸਰੀ ਦੇ ਗੁਰੂ ਨਾਨਕ ਸਾਹਿਬ ਗੁਰਦੁਆਰੇ 'ਚ ਖਾਲਿਸਤਾਨ ਦੀ ਅੰਬੈਸੀ ਖੁੱਲ੍ਹ ਗਈ ਹੈ। ਬਹੁਤ ਵੱਡੀ ਪੱਧਰ 'ਤੇ ਬਿਆਨਬਾਜ਼ੀ ਹੋ ਰਹੀ ਹੈ। ਇਹਦੀ ਅਸਲੀਅਤ ਕੀ ਆ, ਸੱਚ ਕੀ ਆ, ਉਹ ਅਸੀਂ ਤੁਹਾਨੂੰ ਦੱਸਾਂਗੇ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਬਰੈਂਪਟਨ ਦੇ ਦੋ ਨੌਜਵਾਨਾਂ ਦੀ, ਜਿਨ੍ਹਾਂ ਦੀ ਡੁੱਬ ਕੇ ਮੌਤ ਹੋਈ ਹੈ। ਕੁਝ ਹੋਰ ਇਹਦੇ ਨਾਲ ਰਿਲੇਟਡ ਖਬਰਾਂ ਅਤੇ ਅਮਰੀਕਾ ਤੇ ਭਾਰਤ ਦੀ ਗੱਲ ਕਰਾਂਗੇ, ਜਿਹੜੇ ਕਿ ਟੈਰਿਫ ਮਾਮਲੇ ਦੇ ਵਿੱਚ ਆਪਸ ਵਿੱਚ ਭਿੜਨ ਲੱਗੇ ਹੋਏ ਆ। ਉੱਤਰਾਖੰਡ ਭਾਰਤ ਦਾ ਇੱਕ ਸੂਬਾ, ਉੱਥੇ ਬੱਦਲ ਫਟਣ ਦੇ ਨਾਲ, ਕੁਦਰਤ ਦੇ ਨਾਲ ਛੇੜਛਾੜ ਕਰਨ ਦੇ ਨਾਲ ਭਾਰੀ ਤਬਾਹੀ ਹੋਈ ਹੈ, ਉਹਦੀ ਵੀ ਆਪਾਂ ਗੱਲਬਾਤ ਕਰਨੀ ਆ। ਤੇ ਨਾਲੇ ਗੱਲਬਾਤ ਹੋਊਗੀ ਕਿਸਾਨਾਂ ਦੇ ਦੋਸਤ ਸਿਆਸਤਦਾਨ ਸੱਤਿਆਪਾਲ ਮਲਿਕ ਦੀ, ਆ ਜਿਹੜੇ ਕਿ ਚੜ੍ਹਾਈ ਕਰ ਗਏ ਆ। ਅਖੀਰ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਸੀਆਂ ਦੀ ਗੱਲ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਤੇ ਅਮਰੀਕਾ ਦੇ ਵਿਚਾਲੇ ਟੈਰਿਫ ਡੀਲ ਨੂੰ ਲੈ ਕੇ ਇਸ ਵੇਲੇ ਹਾਲਾਤ ਜਿਹੜੇ ਬੜੇ ਅਨਿਸ਼ਚਿਤਤਾ ਵਾਲੇ ਬਣੇ ਹੋਏ ਆ। ਦੋਵੇਂ ਪਾਸਿਆਂ ਦੇ ਸਿਆਸਤਦਾਨ ਆਪੋ ਆਪਣੇ ਤਰੀਕੇ ਦੇ ਨਾਲ ਇਹ ਗੇਮ ਪਲਾਨ ਚਲਾ ਰਹੇ ਆ। Canada ਵਾਲੇ ਪਾਸਿਓਂ ਇੱਕ ਪਾਸੇ ਤਾਂ ਨਾਲ ਦੀ ਨਾਲ ਨੈਗੋਸ਼ੀਏਸ਼ਨ ਚੱਲ ਰਹੀਆਂ ਅਮਰੀਕਾ ਦੇ ਨਾਲ ਤੇ ਨਾਲ ਦੀ ਨਾਲ ਹੋਰ ਮੰਡੀਆਂ ਲੱਭੀਆਂ ਜਾ ਰਹੀਆਂ ਤਾਂ ਕਿ ਅਮਰੀਕਾ ਦੇ ਉੱਤੇ ਇਕੱਲਿਆਂ ਦੇ ਉੱਤੇ ਨਿਰਭਰਤਾ ਘਟਾਈ ਜਾ ਸਕੇ। ਸੋ Canada ਦੇ ਵਿੱਚ ਅੰਟਾਰੀਓ 'ਚ ਆਟੋ ਇੰਡਸਟਰੀ ਮੁੱਖ ਤੌਰ ਦੇ ਉੱਤੇ ਚੱਲਦੀ ਆ। ਇਸ ਦੇ ਨਾਲ ਦੀ ਨਾਲ ਅਲਬਰਟਾ ਦੇ ਵਿੱਚ ਕੱਚਾ ਤੇਲ ਅਤੇ ਬੀਸੀ ਦੇ ਵਿੱਚ ਜਿਹੜੀ ਫੋਰੈਸਟ ਇੰਡਸਟਰੀ ਆ, ਜੰਗਲਾਤ ਮਹਿਕਮਾ, ਉਹ ਬਹੁਤ ਵੱਡਾ ਆ, ਕਾਫੀ ਕਮਾਈ ਲੱਕੜ ਤੋਂ ਹੁੰਦੀ ਆ। ਸੋ ਹੁਣ ਜਦੋਂ ਤੋਂ ਟੈਰਿਫ ਲੱਗੇ ਨੇ, ਡਿਊਟੀਜ਼ ਲੱਗੀਆਂ ਸੌਫਟਵੁੱਡ ਲੰਬਰ ਤੇ, ਤਾਂ ਬੀਸੀ ਦੀ ਜਿਹੜੀ ਫੋਰੈਸਟ ਇੰਡਸਟਰੀ ਆ ਉਹ ਕਾਫੀ ਪ੍ਰਭਾਵਿਤ ਹੋਈ ਆ। ਇਹਨੂੰ ਠੁੰਮਣਾ ਦੇਣ ਵਾਸਤੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਵੱਲੋਂ ਇੱਕ ਵੱਡੀ ਇਮਦਾਦ ਜਿਹੜੀ ਦਿੱਤੀ ਜਾ ਰਹੀ ਹੈ। ਤਕਰੀਬਨ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਇਸ ਮਾਮਲੇ ਵਿੱਚ ਵੰਡੇ ਜਾਣਗੇ। ਤੁਹਾਨੂੰ ਯਾਦ ਹੋਣਾ ਕਿ ਜਦੋਂ ਕਰੋਨਾ ਆਇਆ, ਕੋਵਿਡ ਦੇ ਦੌਰਾਨ ਬਹੁਤ ਵੱਡੀਆਂ ਰਿਆਇਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਸੀਗੀਆਂ। ਲਗਭਗ ਉਸੇ ਤਰਜ਼ ਦੇ ਉੱਤੇ ਸੱਤ ਸੌ ਮਿਲੀਅਨ ਡਾਲਰ ਜਿਹੜਾ ਲੋਨ ਗਾਰੰਟੀ ਦੇ ਤੌਰ ਦੇ ਉੱਤੇ ਫੋਰੈਸਟ ਇੰਡਸਟਰੀ ਨੂੰ ਦਿੱਤਾ ਜਾਣਾ। ਮਤਲਬ ਕਿ ਜਿਹੜੀਆਂ ਮਿੱਲਾਂ ਨੇ, ਜਿਹੜੇ ਟਰੀ ਕਟਰਜ਼ ਨੇ, ਕੰਪਨੀਆਂ ਨੇ ਵੱਡੀਆਂ, ਉਹਨਾਂ ਨੂੰ ਕਰਜ਼ੇ ਦਿੱਤੇ ਜਾਣਗੇ ਸੱਤ ਸੌ ਮਿਲੀਅਨ ਡਾਲਰ ਦੇ, ਤਾਂ ਕਿ ਉਹ ਆਪਣਾ ਕੰਮ ਜਿਹੜਾ ਵਧਾ ਸਕਣ ਤੇ ਜਾਂ ਜਿਹੜਾ ਕੰਮ ਰੁਕਿਆ ਹੋਇਆ ਉਹ ਚਲਾ ਸਕਣ। ਇਹਦੇ ਨਾਲੇ ਪੰਜ ਸੌ ਮਿਲੀਅਨ ਡਾਲਰ ਹੋਰ ਜਿਹੜਾ ਉਹ ਲੌਂਗ ਟਰਮ ਸਪੋਰਟ ਵਜੋਂ ਦਿੱਤਾ ਜਾਊਗਾ ਤਾਂ ਕਿ ਉਹ ਹੋਰ ਮੰਡੀਆਂ ਲੱਭਣ ਦੇ ਵਿੱਚ ਸ਼ਾਮਲ ਹੋਣ, ਹੋਰ ਮੁਲਕਾਂ ਦੇ ਵਿੱਚ ਆਪਣੇ ਨੁਮਾਇੰਦੇ ਭੇਜਣ, ਉੱਥੇ ਜਾ ਕੇ ਹੋਰ ਕੰਪਨੀਆਂ ਲੱਭਣ ਜਿਹੜੀਆਂ Canada ਦੀ ਲੱਕੜ ਵਿੱਚ ਇੰਟਰਸਟਡ ਹੋਣ। ਤੇ ਫਿਰ ਪੰਜ ਸੌ ਮਿਲੀਅਨ ਡਾਲਰ ਇਸ ਕੰਮ ਦੇ ਵਾਸਤੇ ਰੱਖਿਆ ਗਿਆ ਆ। ਇਹਦੇ ਨਾਲ ਹੀ ਪੰਜਾਹ ਮਿਲੀਅਨ ਡਾਲਰ ਹੋਰ ਜਿਹੜੇ ਨੇ ਉਹ ਇਸ ਇੰਡਸਟਰੀ ਦੇ ਵਿੱਚ ਨਵੇਂ ਕਾਮਿਆਂ ਨੂੰ ਟ੍ਰੇਨਿੰਗ ਦੇਣ ਵਾਸਤੇ ਰੱਖੇ ਗਏ ਆ, ਕਿਉਂਕਿ ਇੰਡਸਟਰੀ ਬਹੁਤ ਵੱਡੀ ਆ ਪਰ ਬਹੁਤੇ ਲੋਕ ਜਿਹੜੇ ਇਸ ਵਿੱਚ ਕੰਮ ਕਰਕੇ ਰਾਜੀ ਨਹੀਂ। ਸੋ ਹੋਰਾਂ ਲੋਕਾਂ ਨੂੰ ਉਤਸ਼ਾਹਤ ਕਿਵੇਂ ਕਰਨਾ ਇਸ ਇੰਡਸਟਰੀ ਦੇ ਵਿੱਚ, ਉਹਦੇ ਵਾਸਤੇ ਪੰਜਾਹ ਮਿਲੀਅਨ ਡਾਲਰ ਅੱਡ ਤੋਂ ਰੱਖੇ ਗਏ ਆ। ਸੋ ਬੀਸੀ ਜਿਹੜੀ ਆ ਜੀ ਬਹੁਤ ਵੱਡੀ ਆ, ਬਹੁਤ ਜ਼ਿਆਦਾ ਵੱਡੀ ਆ ਤੇ ਥੋੜ੍ਹਾ ਜਿਹਾ ਇਲਾਕਾ ਸਿਰਫ ਵਸੋਂ ਵਾਲਾ, ਬਾਕੀ ਇੱਥੇ ਦਰਖਤ ਹੀ ਦਰਖਤ ਆ, ਜੰਗਲ ਹੀ ਜੰਗਲ ਆ ਤੇ ਇਹਦੀ ਆਮਦਨ ਜਿਹੜੀ ਆ ਜੰਗਲਾਂ ਦੀ ਉਹ ਕਾਫੀ ਹੋ ਸਕਦੀ ਆ। ਇੱਥੋਂ ਜਿਹੜੀ ਲੰਬਰ ਹੈਗੇ ਆ ਉਹ ਪੂਰੇ ਦੁਨੀਆ ਦੇ ਵਿੱਚ ਜਾ ਸਕਦਾ ਆ। ਉਹਦੇ ਵਾਸਤੇ ਫਿਰ ਇਹ ਰਕਮ ਜਿਹੜੀ ਆ ਖਰਚੀ ਜਾਊਗੀ ਤਾਂ ਕਿ ਨਵੀਆਂ ਮੰਡੀਆਂ ਲੱਭੀਆਂ ਜਾ ਸਕਣ। ਸੋ ਟੈਰਿਫ ਡੀਲ ਹਾਲੇ ਕਿਸੇ ਪਾਸੇ ਸਿਰੇ ਲੱਗਦੀ ਦਿਖਾਈ ਨਹੀਂ ਦੇ ਰਹੀ ਤੇ ਇੱਕ ਜਿਹੜੀ ਇਹ ਕਹਿ ਸਕਦੇ ਵੀ ਕੁੱਤੇ ਝਾਕ ਚੱਲ ਰਹੀ ਹੈ। ਅਮਰੀਕਾ ਨੂੰ ਲੱਗਦਾ ਵੀ Canada ਪਹਿਲਾਂ ਹਥਿਆਰ ਸੁੱਟ ਦਊਗਾ, Canada ਨੂੰ ਲੱਗਦਾ ਵੀ ਅਮਰੀਕਾ ਪਹਿਲਾਂ ਸੁੱਟ ਦਊਗਾ। ਇਸੇ ਦਰਮਿਆਨ ਜਿਹੜਾ ਇੱਕ ਫੈਡਰਲ ਕੋਰਟ ਅਮਰੀਕਨ ਦੇ ਵਿੱਚ ਮੁਕੱਦਮਾ ਲਾਇਆ ਹੋਇਆ Canada ਵੱਲੋਂ, ਉਹਦੀ ਵੀ ਉਡੀਕ ਕੀਤੀ ਜਾ ਰਹੀ ਹੈ, ਜਿਹਦੇ ਨਤੀਜੇ ਹੋ ਸਕਦਾ ਸਤੰਬਰ ਦੇ ਵਿੱਚ ਆ ਜਾਣ।
ਇਸ ਦੇ ਨਾਲ ਹੀ ਗੱਲਬਾਤ ਕਰੀਏ ਜੀ ਖਾਲਿਸਤਾਨ ਦੀ ਅੰਬੈਸੀ ਦੀ। ਅੱਜ ਜਦੋਂ ਸਵੇਰੇ ਉੱਠੇ ਹੀ ਆ ਤਾਂ ਟਵਿੱਟਰ, ਫੇਸਬੁੱਕ, ਜਿਹੜਾ ਭਾਰਤ ਦਾ ਰਵਾਇਤੀ ਮੀਡੀਆ ਤੇ ਉੱਥੋਂ ਦੇ ਲੀਡਰਾਂ ਦੇ ਬਿਆਨ ਜਿਹੜੇ ਇਹੀ ਸੀਗੇ ਵੀ ਸਰੀ 'ਚ ਅੱਗ ਲੱਗ ਗਈ ਜੀ, ਖਾਲਿਸਤਾਨ ਬਣ ਗਿਆ, ਉੱਥੇ ਖਾਲਿਸਤਾਨ ਦੀ ਅੰਬੈਸੀ ਖੁੱਲ੍ਹ ਗਈ ਆ ਤੇ ਬਹੁਤ ਵੱਡਾ ਵਵੇਲਾ ਜਿਹੜਾ ਆ ਉਹ ਖੜ੍ਹਾ ਕੀਤਾ ਗਿਆ ਕਿ ਸਰੀ ਦੇ ਵਿੱਚ ਖਾਲਿਸਤਾਨ ਦੀ ਅੰਬੈਸੀ ਖੁੱਲ੍ਹ ਗਈ ਆ, Canada ਸਰਕਾਰ ਕਰਦੀ ਕੁਛ ਨਹੀਂ, ਇਹ Canada ਦੀ ਖੁਦਮੁਖਤਿਆਰੀ ਨੂੰ ਚੁਣੌਤੀ ਆ, ਇਹ ਭਾਰਤ ਨੂੰ ਬਹੁਤ ਵੱਡਾ ਚੈਲੰਜ ਆ। ਤੇ ਉਦੋਂ ਗਾਹਾਂ ਫਿਰ ਜਿਹੜੇ ਆ ਜੀ ਬਿਆਨਾਂ ਦੇ ਉੱਤੇ ਬਿਆਨ ਦੇ ਕੇ ਇੱਦਾਂ ਹੋ ਜਾਊ ਤੇ ਉੱਦਾਂ ਹੋ ਜਾਊ। ਸੋ ਇਹ ਸਾਰੇ ਦਾ ਪਤਾ ਕਰਨ ਦੇ ਵਾਸਤੇ ਸਾਡੇ ਵੱਲੋਂ ਟੀਮ ਵੱਲੋਂ ਜਿਹੜਾ ਜੀ ਉਹ ਸਰੀ ਗੁਰਦੁਆਰਾ ਸਾਹਿਬ, ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਡੈਲਟਾ ਸਰੀ ਜਿਹਨੂੰ ਕਹਿੰਦੇ ਆ, ਉੱਥੇ ਗੇੜਾ ਮਾਰਿਆ ਗਿਆ ਤੇ ਪਤਾ ਲੱਗਾ ਕਿ ਜਿਹੜਾ ਉੱਥੋਂ ਦਾ ਸੀਨੀਅਰ ਸੈਂਟਰ ਆ, ਜਿਹੜਾ ਕਿ ਉੱਥੇ ਬਜ਼ੁਰਗ ਪਿਛਲੇ ਪਾਸੇ ਬਹਿੰਦੇ ਆ, ਜਿੱਥੇ ਕਿ ਹੁਣ ਭਾਈ ਹਰਦੀਪ ਸਿੰਘ ਨਿੱਝਰ ਉਹਨਾਂ ਦੀ ਯਾਦ ਵਿੱਚ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਆ, ਗੇਟ ਬਣਾਇਆ ਗਿਆ, ਉਹਦੇ ਨਾਲ ਹੀ ਸੀਨੀਅਰ ਸੈਂਟਰ ਆ। ਸੋ ਇਹ ਸੀਨੀਅਰ ਸੈਂਟਰ ਨੂੰ ਰੰਗ ਹੋਣ ਵਾਲਾ ਸੀਗਾ ਤੇ ਇੱਕ ਇਹਦਾ ਰੰਗ ਜਿਹੜਾ ਪਹਿਲਾਂ ਹੋਰ ਰੰਗ ਦਾ ਸੀਗਾ, ਹੁਣ ਜਿਹੜੀ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਆ ਉਹਦੀ ਜਿਹੜੀ ਸਾਰੀ ਕਲਰ ਸਕੀਮ ਆ ਉਹ ਚਿੱਟੀ ਅਤੇ ਨੀਲੇ ਰੰਗ ਦੇ ਵਿੱਚ ਆ। ਸੋ ਇਹਨੂੰ ਵੀ ਚਿੱਟੇ ਅਤੇ ਨੀਲੇ ਰੰਗ ਦੇ ਵਿੱਚ ਨਵਾਂ ਪੇਂਟ ਕੀਤਾ ਗਿਆ। ਪੇਂਟ ਕਰਨ ਤੋਂ ਬਾਅਦ ਇੱਥੇ ਦੋ ਜਿਹੜੇ ਬੋਰਡ ਲਾਏ ਗਏ ਆ ਜਾਂ ਬੈਨਰ ਲਾਏ ਗਏ ਆ, ਇੱਕ ਤੇ ਖਾਲਿਸਤਾਨ ਜ਼ਿੰਦਾਬਾਦ ਲਿਖਿਆ ਗਿਆ, ਉਹਦਾ ਹੀ ਅੰਗਰੇਜ਼ੀ ਵਿੱਚ ਤਰਜਮਾ ਕਰਕੇ long live republic of Khalistan ਉਹ ਲਿਖਿਆ ਗਿਆ। ਸੋ ਇਹਦੀਆਂ ਫੋਟੋਆਂ ਖਿੱਚ ਕੇ ਕਿਸੇ ਨੇ ਉੱਥੇ ਭਾਰਤ ਭੇਜੀਆਂ ਜਾਂ ਪਹੁੰਚਾਈਆਂ ਗਈਆਂ ਤੇ ਉਸ ਤੋਂ ਬਾਅਦ ਗੱਲ ਚੱਲ ਪਈ ਵੀ ਇਹ ਤਾਂ ਖਾਲਿਸਤਾਨ ਦੀ ਅੰਬੈਸੀ ਖੁੱਲ੍ਹ ਗਈ ਆ। ਸੋ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਉੱਥੇ ਹਮੇਸ਼ਾ ਦੀ ਤਰ੍ਹਾਂ ਸੌ ਤੋਂ ਉੱਪਰ ਬਜ਼ੁਰਗ ਤਾਸ਼ ਖੇਡ ਰਹੇ ਸੀਗੇ, ਕੋਈ ਅਖਬਾਰਾਂ ਪੜ੍ਹ ਰਹੇ ਸੀ, ਕੋਈ ਇੱਕ ਦੂਜੇ ਦਾ ਕੰਮ ਕਰਾ ਰਹੇ ਸੀਗੇ ਤੇ ਉੱਥੇ ਖਾਲਿਸਤਾਨ ਦੀ ਅੰਬੈਸੀ ਵਾਲਾ ਕੁਛ ਵੀ ਨਹੀਂ ਦੱਸਿਆ। ਸੋ ਬਕਾਇਦਾ ਕਮੇਟੀ ਦੇ ਨਾਲ ਵੀ ਸੰਪਰਕ ਕੀਤਾ ਗਿਆ, ਉਹਨਾਂ ਨੇ ਵੀ ਮੂਹਰਿਓਂ ਇਸੇ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸੀਨੀਅਰ ਸੈਂਟਰ ਨੂੰ ਰੰਗ ਕੀਤਾ ਗਿਆ ਅਤੇ ਜਿਵੇਂ ਗੁਰਦੁਆਰਾ ਸਾਹਿਬ 'ਚ ਹੋਰ ਥਾਈਂ ਖਾਲਿਸਤਾਨ ਜ਼ਿੰਦਾਬਾਦ ਦੇ ਜਿਹੜੇ ਨਾਅਰੇ ਵਾਲੇ ਬੈਨਰ ਲੱਗੇ ਹੋਏ ਆ, ਇਸੇ ਤਰੀਕੇ ਬੈਨਰ ਇੱਥੇ ਵੀ ਲਾਏ ਗਏ ਆ ਤੇ ਅੰਬੈਸੀ ਕੋਈ ਨਹੀਂ ਖੋਲ੍ਹੀ ਗਈ, ਇਸ ਗੱਲ ਦੀ ਪੁਸ਼ਟੀ ਉਹਨਾਂ ਨੇ ਸਾਡੇ ਨਾਲ ਕੀਤੀ ਹੈ ਜੀ। ਤੇ ਪਰ ਅੱਜ ਸਾਰਾ ਦਿਨ ਇਹ ਖਬਰਾਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ ਕਿ ਸਰੀ ਦੇ ਵਿੱਚ ਖਾਲਿਸਤਾਨ ਦੀ ਅੰਬੈਸੀ ਖੋਲ੍ਹ ਦਿੱਤੀ ਗਈ ਹੈ। ਕਮੇਟੀ ਦੇ ਇੱਕ ਮੈਂਬਰ ਨੇ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਇੱਕ ਦਿਨ ਖੋਲ੍ਹਾਂਗੇ ਜ਼ਰੂਰ, ਕੋਸ਼ਿਸ਼ਾਂ ਜਾਰੀ ਆ, ਪਰ ਹਾਲ ਦੀ ਘੜੀ ਇਹ ਨਹੀਂ ਹੈ, ਇਹ ਸਿਰਫ ਸੀਨੀਅਰ ਸੈਂਟਰ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਨੌਜਵਾਨਾਂ ਦੀ ਜਿਹੜੇ Punjab ਤੋਂ ਨਵੇਂ ਆਏ ਹੋਏ ਆ। ਬਹੁਤ ਵਾਰ ਬੇਨਤੀ ਕੀਤੀ ਆ, ਲਗਭਗ ਹਰ ਸਾਲ ਇਹ ਕਰੀਦੀ ਆ ਗਰਮੀਆਂ ਸ਼ੁਰੂ ਹੋਣ ਤੋਂ ਪਹਿਲਾਂ, ਕਿ ਜਿਹੜੇ Canada ਦੇ ਪਾਣੀ ਆ ਇਹ ਇੱਕਦਮ ਹੀ ਡੂੰਘੇ ਹੋ ਜਾਂਦੇ ਆ, ਇਹ ਠੰਡੇ ਬਹੁਤ ਆ, ਹਾਈਪੋਥਰਮੀਆ ਹੋ ਜਾਂਦਾ, ਪਰ ਫਿਰ ਵੀ ਨੌਜਵਾਨੀ ਜਿਹੜੀ ਆ ਸੁਣਦੀ ਨਹੀਂ। ਤਾਜ਼ਾ ਖਬਰਾਂ ਦੇ ਵਿੱਚ ਪਤਾ ਲੱਗ ਰਿਹਾ ਕਿ ਅੰਟਾਰੀਓ ਦੀ ਸਟੋਨੀ ਲੇਕ ਜਿਹੜੀ ਆ ਉੱਥੇ ਬਰੈਂਪਟਨ ਅਤੇ ਕੈਲਡਨ ਤੋਂ ਗਏ ਦੋ ਨੌਜਵਾਨ ਡੁੱਬ ਕੇ ਜਿਹੜੇ ਆ ਮਾਰੇ ਗਏ ਆ। ਸੋ ਪਹਿਲਾਂ ਉਹਨਾਂ ਦੀਆਂ ਲਾਸ਼ਾਂ ਨਹੀਂ ਸੀ ਲੱਭ ਰਹੀਆਂ, ਫਿਰ ਗੋਤਾਖੋਰਾਂ ਵੱਲੋਂ ਉਹਨਾਂ ਦੀਆਂ ਲਾਸ਼ਾਂ ਲੱਭ ਲਈਆਂ ਗਈਆਂ ਆ। ਪਤਾ ਲੱਗਾ ਕਿ ਇੱਕ ਜਣਾ ਪਾਣੀ ਦੇ ਵਿੱਚ ਡੁੱਬ ਰਿਹਾ ਸੀਗਾ, ਉਹਨੂੰ ਤਰਨਾ ਨਹੀਂ ਸੀ ਆਉਂਦਾ, ਦੂਜੇ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਮੁੜ ਕੇ ਉਹ ਵੀ ਨਾਲ ਹੀ ਡੁੱਬ ਗਿਆ। ਇਹਨਾਂ ਵਿੱਚੋਂ ਇੱਕ ਨੌਜਵਾਨ ਦਾ ਜਿਹੜਾ ਸੰਬੰਧ ਹੈ ਲੁਧਿਆਣੇ ਨਾਲ ਦੱਸਿਆ ਜਾ ਰਿਹਾ, ਦੂਜੇ ਬਾਰੇ ਹਜੇ ਹੋਰ ਜਾਣਕਾਰੀ ਬਾਹਰ ਆਉਣੀ ਬਾਕੀ ਆ। ਇਸੇ ਤਰੀਕੇ ਬਰੈਂਪਟਨ ਦੇ ਵਿੱਚ ਇੱਕ ਸਤਾਰਾਂ ਸਾਲਾਂ ਦੀ ਅੰਤਰਰਾਸ਼ਟਰੀ ਵਿਦਿਆਰਥਣ ਮਨਵੀਰ ਕੌਰ ਦੀ ਮੌਤ ਹੋਈ ਆ। ਇਹ ਸੜਕ ਹਾਦਸੇ ਦੇ ਵਿੱਚ ਇਸ ਲੜਕੀ ਦੀ ਮੌਤ ਹੋਈ ਆ। ਵੀਹ ਸੌ ਤੇਈ ਦੇ ਵਿੱਚ ਉਹ Canada ਪਹੁੰਚੀ ਸੀ ਪੜ੍ਹਨ ਦੇ ਵਾਸਤੇ ਤੇ ਹਜੇ ਵਰਕ ਪਰਮਿਟ ਉਹਨੇ ਅਪਲਾਈ ਕਰਨਾ ਸੀ ਤੇ ਅਚਾਨਕ ਹੀ ਇਹ ਘਟਨਾ ਵਾਪਰ ਗਈ ਆ। ਤੀਜੀ ਜਿਹੜੀ ਮੰਦਭਾਗੀ ਘਟਨਾ ਉਹ ਕੈਲਗਰੀ ਦੇ ਵਿੱਚ ਵਾਪਰੀ ਹੈ। ਕੈਲਗਰੀ ਦੇ ਵਿੱਚ ਇੱਕ ਢਾਈਆਂ ਸਾਲਾਂ ਦੀ ਬੱਚੀ ਘਰ ਦੇ ਬਾਹਰ ਗੱਡੀ ਥੱਲੇ ਆਉਣ ਦੇ ਨਾਲ ਅਕਾਲ ਚਲਾਣਾ ਕਰ ਗਈ ਹੈ। ਤੁਹਾਨੂੰ ਯਾਦ ਹੋਣਾ ਕਿ ਤਕਰੀਬਨ ਚਾਰ ਕੁ ਹਫ਼ਤੇ ਪਹਿਲਾਂ ਸਰੀ ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ ਸੀਗੀ। ਟਾਊਨ ਹਾਊਸ ਕੰਪਲੈਕਸ ਦੇ ਵਿੱਚ ਇੱਕ ਛੋਟਾ ਬੱਚਾ ਖੇਡਦਾ ਹੋਇਆ ਗੱਡੀ ਥੱਲੇ ਆ ਗਿਆ ਸੀਗਾ। ਸੋ ਜੇ ਹੁਣ ਆਪਾਂ ਤਿੰਨਾਂ ਘਟਨਾਵਾਂ ਨੂੰ ਰਲਾ ਕੇ ਦੇਖੀਏ ਤਾਂ ਇੱਕ ਵਾਰ ਫਿਰ ਜਿਹੜੀ ਸਲਾਹ ਦੇਣੀ ਬਣਦੀ ਆ ਕਿ ਪਾਣੀਆਂ ਦੇ ਵਿੱਚ ਤਰਨ ਲਈ ਨਾ ਜਾਓ। ਇਹ Canada ਦੇ ਪਾਣੀ Punjab ਦੇ ਟੋਭੇ ਜਾਂ ਨਹਿਰਾਂ ਨਹੀਂ ਹੈਗੀਆਂ, ਇਹ ਅਚਾਨਕ ਡੂੰਘੇ ਹੋ ਜਾਂਦੇ ਆ, ਕੁਦਰਤੀ ਝੀਲਾਂ ਆ, ਪਤਾ ਹੀ ਨਹੀਂ ਗਾਹਾਂ ਜਾ ਕੇ ਡੂੰਘਾਈ ਕਿੰਨੀ ਹੋ ਜਾਣੀ ਆ। ਤੇ ਇਹ ਬਰਫ਼ ਖੁਰ ਕੇ ਆਉਂਦੀ ਆ, ਪਾਣੀ ਬਹੁਤ ਠੰਡਾ ਹੁੰਦਾ, ਤੁਸੀਂ ਕੁਛ ਮਿੰਟ ਵੀ ਇਹਦੇ ਵਿੱਚ ਬਚ ਨਹੀਂ ਸਕਦੇ, ਤੁਹਾਡਾ ਸਰੀਰ ਜਿਹੜਾ ਉਹ ਜੰਮ ਜਾਂਦਾ। ਤੇ ਦੂਜੀ ਗੱਲ ਜਿਹੜੀ ਆ ਕਿ ਜਦੋਂ ਵੀ ਤੁਸੀਂ ਤੁਰਦੇ ਆ ਬੱਚੇ ਖਾਸ ਕਰਕੇ, ਤਾਂ ਇੱਕ ਤਾਂ ਰਾਤ ਬਰਾਤੇ ਜਿਹੜੇ ਕੱਪੜੇ ਸਹੀ ਪਾ ਕੇ ਤੁਰੋ, ਡਾਰਕ ਕੱਪੜੇ ਜਿਹੜੇ ਆ ਨਾ ਪਾਵੋ ਅਤੇ ਆਪਣਾ ਧਿਆਨ ਜਿਹੜਾ ਤੁਰਨ ਵੇਲੇ ਵੀ ਸੜਕ 'ਤੇ ਰੱਖੋ। ਅਕਸਰ ਅਸੀਂ ਦੇਖੀਦਾ ਕਿ ਬਹੁਤ ਸਾਰੇ ਬੱਚੇ ਬੱਚੀਆਂ ਸਾਡੇ ਜਿਹੜੇ ਆ ਤੁਰਨ ਲੱਗਿਆਂ ਕੰਮਾਂ ਤੋਂ ਥੱਕੇ ਹੁੰਦੇ ਆ, ਫੋਨ ਵਰਤਣਾ ਸ਼ੁਰੂ ਕਰ ਦਿੰਦੇ ਆ, ਕੰਨਾਂ ਦੇ ਵਿੱਚ ਜਿਹੜੇ ਆ ਉਹ ਟੂਟੀਆਂ ਲਾਈਆਂ ਹੁੰਦੀਆਂ ਅਤੇ ਫੋਨ ਦੇਖਦੇ ਦੇਖਦੇ ਤੁਰੇ ਜਾਂਦੇ ਆ, ਨਾ ਕੁਛ ਆਲੇ ਦੁਆਲੇ ਸੁਣਦਾ ਆ ਅਤੇ ਨਾ ਕੁਛ ਦਿਸਦਾ ਆ। ਸੋ ਇਹਦੇ ਨਾਲ ਹਾਦਸੇ ਜਿਹੜੇ ਆ ਵੱਧ ਸਕਦੇ ਆ। ਇਸ ਦੇ ਨਾਲ ਹੀ ਜਿਹੜੀ ਤੀਜੀ ਗੱਲ ਬੱਚੀ ਬਾਰੇ, ਛੋਟੀ ਬਾਰੇ, ਇਹ ਵੀ ਹਰ ਸਾਲ ਹੀ ਇੱਥੇ ਹਾਦਸੇ ਹੁੰਦੇ ਆ। ਗਰਮੀਆਂ ਨੂੰ ਛੋਟੇ ਬੱਚਿਆਂ ਦਾ ਜੀਅ ਕਰਦਾ ਵੀ ਬਾਹਰ ਖੇਡੀਏ, ਪਰ ਕਈ ਵਾਰੀ ਛੋਟੀ ਜਿਹੀ ਅਣਗਹਿਲੀ, ਮਾਪਿਆਂ ਦੇ ਹੱਥੋਂ ਨਿਕਲ ਕੇ ਬੱਚਾ ਭੱਜ ਗਿਆ ਜਾਂ ਮਾਪੇ ਉੱਥੇ ਹੈ ਹੀ ਨਹੀਂ ਅਤੇ ਕੋਈ ਗੱਡੀ ਵਾਲਾ ਜਿਹੜਾ ਉਹ ਕੁਤਾਹੀ ਕਰ ਗਿਆ ਕਿ ਉਹਨੇ ਉਸ ਖੇਤਰ ਵਿੱਚ ਗੱਡੀ ਹੌਲੀ ਨਹੀਂ ਕੀਤੀ। ਸੋ ਅਜਿਹੇ ਹਾਦਸੇ ਜਿਹੜੇ ਆ ਲਾਪਰਵਾਹੀ ਦੇ ਨਾਲ ਵੀ ਵਰਤਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਆਹ ਜਿਹੜੇ ਤਿੰਨੇ ਹਾਦਸੇ ਵਾਪਰੇ ਆ ਇਹਦੇ ਵਿੱਚ ਕਸੂਰ ਕਿਹਦਾ ਆ, ਪਰ ਗਾਹਾਂ ਤੋਂ ਜ਼ਰੂਰ ਬੇਨਤੀ ਕਰਦੇ ਹਾਂ ਕਿ ਇਹਤਿਆਤ ਜ਼ਰੂਰ ਵਰਤੀ ਜਾਵੇ, ਇਹਦੇ ਨਾਲ ਆਪਾਂ ਹਾਦਸੇ ਹੋਣ ਦੇ ਮੌਕੇ ਜਿਹੜੇ ਨੇ ਜੀ ਉਹ ਘਟਾ ਸਕਦੇ ਹਾਂ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਤੇ ਅਮਰੀਕਾ ਦੀ। ਕਾਫੀ ਸਿੰਗ ਫਸੇ ਹੋਏ ਆ। ਮੋਦੀ ਹੁਣੀ ਕਹਿੰਦੇ ਹੁੰਦੇ ਸੀਗੇ ਕਿ ਟਰੰਪ ਮੇਰੇ ਖਾਸ ਮਿੱਤਰ ਆ, ਹਾਊਡੀ ਮੋਦੀ ਦੇ ਨਾਅਰੇ ਲਾਉਣੇ ਕਦੀ ਅਤੇ ਕਦੀ ਜਾ ਕੇ ਇੱਥੇ ਆ ਕੇ ਟਰੰਪ ਦੇ ਵਾਸਤੇ ਨਾਅਰੇ ਲਾਉਣੇ ਵੀ ਅਬ ਕੀ ਬਾਰ ਟਰੰਪ ਸਰਕਾਰ। ਪਰ ਹੁਣ ਟੈਰਿਫ ਮਾਮਲੇ ਦੇ ਵਿੱਚ ਕਾਫੀ ਸਿੰਗ ਫਸੇ ਹੋਏ ਆ। ਟਰੰਪ ਵਾਰ-ਵਾਰ ਇਹ ਗੱਲ ਕਰ ਰਹੇ ਆ ਕਿ ਰੂਸ ਨੂੰ ਭਾਰਤ ਫੰਡ ਕਰ ਰਿਹਾ, ਮਤਲਬ ਉਹ ਕਹਿੰਦੇ ਵੀ ਇੱਕ ਸੌ ਸੱਤਰ ਬਿਲੀਅਨ ਡਾਲਰ ਭਾਰਤ ਨੇ ਵਟਾਇਆ ਰੂਸ ਨੂੰ ਅਤੇ ਉਸ ਪੈਸੇ ਦੀਆਂ ਮਿਜ਼ਾਈਲਾਂ ਸੱਟ ਸੱਟ ਕੇ ਉਹ ਲੈ ਲੈ ਕੇ ਅਤੇ ਯੂਕਰੇਨ 'ਤੇ ਸੱਟ ਰਿਹਾ, ਲੋਕੀ ਮਰ ਰਹੇ ਆ ਅਤੇ ਸਿੱਧੇ ਤਰੀਕੇ ਦੇ ਨਾਲ ਭਾਰਤ ਉਹ ਕਹਿੰਦੇ ਰੂਸ ਦੀ ਲੜਾਈ ਨੂੰ ਫੰਡ ਕਰ ਰਿਹਾ ਆ। ਅਤੇ ਦੂਜੀ ਗੱਲ ਉਹ ਕਹਿੰਦੇ ਟੈਰਿਫ ਅਸੀਂ ਤਾਂ ਲਾ ਰਹੇ ਹਾਂ ਕਿਉਂਕਿ ਸਾਡਾ ਵਪਾਰ ਜਿਹੜਾ ਇੰਡੀਆ ਦੇ ਨਾਲ ਕੋਈ ਹੈ ਹੀ ਨਹੀਂ ਹੈਗਾ। ਉਹ ਕਹਿੰਦੇ ਵੀ ਇੰਡੀਆ ਵਾਲੇ ਸਾਡੇ ਹਰੇਕ ਚੀਜ਼ ਭੇਜੀ ਜਾਂਦੇ ਆ ਅਤੇ ਸਾਤੋਂ ਲੈਂਦੇ ਕੁਛ ਨਹੀਂ ਹੈਗੇ। ਸੋ ਆਪਾਂ ਦੇਖਦੇ ਹਾਂ ਕਿ ਹਲਦੀਰਾਮ ਭੁਜੀਏ ਤੋਂ ਲੈ ਕੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਇੱਥੇ ਭਰੀਆਂ ਪਈਆਂ, ਕੋਈ ਚੱਜ ਦੀ ਚੀਜ਼ ਤਾਂ ਨਹੀਂ ਆਉਂਦੀ ਉੱਥੋਂ ਇੰਡੀਆ ਤੋਂ, ਪਰ ਆਹ ਜਿਹੜੀਆਂ ਬਿਮਾਰ ਕਰਨ ਵਾਲੀਆਂ ਚੀਜ਼ਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦੀਆਂ ਆ। ਅਤੇ ਟਰੰਪ ਹੁਣੀ ਜੇ ਚਾਹੁੰਦੇ ਆ ਵੀ ਇੱਥੋਂ ਕੁਛ ਸਮਾਨ ਭੇਜੀਏ, ਜਿਵੇਂ ਕਿ ਹਾਰਲੇ ਡੇਵਿਡਸਨ ਮੋਟਰਸਾਈਕਲ ਭੇਜੇ ਸੀਗੇ, ਉਹਨਾਂ ਦੇ ਉੱਤੇ ਜਿਹੜੀ ਆ ਟੈਰਿਫ ਹੀ ਇੰਨਾ ਸੀਗਾ ਕਿ ਚੱਲ ਨਾ ਸਕੇ। ਇਸੇ ਤਰੀਕੇ ਗੱਡੀਆਂ ਨੇ, ਜੇ ਕੋਈ ਗੱਡੀ ਜਾਂਦੀ ਆ ਤਾਂ ਸੌ ਸੌ ਪਰਸੈਂਟ ਟੈਰਿਫ ਜਿਹੜਾ ਉਹ ਲਾਇਆ ਹੋਇਆ। ਅਤੇ ਇਸ ਵਾਸਤੇ ਉਹ ਕਹਿੰਦੇ ਵੀ ਹੁਣ ਗਾਹਾਂ ਨਹੀਂ ਗੱਲ ਚੱਲਣੀ। ਪੱਚੀ ਪਰਸੈਂਟ ਟੈਰਿਫ ਪਹਿਲਾਂ ਅਨਾਊਂਸ ਕੀਤਾ ਸੀਗਾ ਅਤੇ ਕਹਿੰਦੇ ਅਗਲੇ ਚੌਵੀਆਂ ਘੰਟਿਆਂ ਦੇ ਵਿੱਚ ਮੈਂ ਹੋਰ ਟੈਰਿਫ ਲਾ ਸਕਦਾ ਹਾਂ। ਸੋ ਇਸ ਦੇ ਉਹਦੇ ਜਵਾਬ ਦੇ ਵਿੱਚ ਭਾਰਤ ਨੇ ਵੀ ਜਵਾਬ ਦਿੱਤਾ ਜੀ। ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਟੈਰਿਫ ਘਟਾ ਲਓ ਜਾਂ ਆਪਾਂ ਕੋਈ ਡੀਲ ਕਰਦੇ ਹਾਂ। ਉਹ ਕਹਿੰਦੇ ਵੀ ਤੁਸੀਂ ਵੀ ਤਾਂ ਇਹੀ ਕੁਛ ਕਰਦੇ ਆ, ਤੁਸੀਂ ਸਾਡੇ 'ਤੇ ਦੋਸ਼ ਲਾ ਰਹੇ ਆ ਕਿ ਰੂਸ ਤੋਂ ਸਮਾਨ ਖਰੀਦ ਰਹੇ ਆ। ਉਹ ਕਹਿੰਦੇ ਵੀ ਸਾਰੀ ਯੂਰਪੀਅਨ ਯੂਨੀਅਨ ਐਲ ਐਨ ਜੀ ਅਤੇ ਹੋਰ ਸਾਰਾ ਸਮਾਨ ਰੂਸ ਤੋਂ ਖਰੀਦ ਰਹੀ ਆ। ਖੁਦ ਅਮਰੀਕਾ ਨੇ ਯੂਰੇਨੀਅਮ ਅਤੇ ਇਹਦੇ ਨਾਲ ਜਿਹੜੀਆਂ ਬੈਟਰੀਆਂ ਦੇ ਵਿੱਚ ਬਣਦਾ ਪਲੇਡੀਅਮ ਆ, ਉਹ ਰੂਸ ਤੋਂ ਮੰਗਵਾਇਆ। ਉਹ ਕਹਿੰਦੇ ਤੁਸੀਂ ਆਪ ਰੂਸ ਤੋਂ ਚੀਜ਼ਾਂ ਮੰਗਵਾਉਣੋਂ ਹਟਦੇ ਨਹੀਂ, ਸਾਨੂੰ ਕਿਵੇਂ ਤੁਸੀਂ ਕਹਿ ਸਕਦੇ ਆ? ਸੋ ਇਹ ਟਰੰਪ ਦੀ ਇੱਕ ਆਦਤ ਹੈ ਵੀ ਜੇ ਤਾਂ ਚੁੱਪ ਕਰਕੇ ਅੰਦਰ ਖਾਤੇ ਜਿਹਨਾਂ ਮੁਲਕਾਂ ਨੇ ਡੀਲ ਕਰ ਲਈ, ਉਹਨਾਂ ਦੇ ਨਾਲ ਤਾਂ ਇਹ ਸਹੀ ਰਹਿ ਗਿਆ, ਚੁੱਪ ਚਪੀਤੇ ਡੀਲ ਹੋ ਗਈ ਆ। ਜਿਹੜੇ ਪਬਲਿਕ ਦੇ ਵਿੱਚ ਆ ਕੇ ਇਹ ਦਾਅਵੇ ਕਰਨ ਲੱਗ ਪਏ ਵੀ ਅਸੀਂ ਸਹੀ ਹਾਂ ਜਾਂ ਤੁਸੀਂ ਗਲਤ ਆ, ਉੱਥੇ ਵੀ ਟਰੰਪ ਆਪਣੀ ਮੁੱਛ ਦਾ ਸਵਾਲ ਬਣਾ ਲੈਂਦਾ। ਤੇ ਇਹੀ ਕੁਛ ਜਿਹੜਾ Canada ਵਾਲੇ ਮਾਮਲੇ ਵਿੱਚ ਵੀ ਹੋਇਆ ਤੇ ਇਹੀ ਕੁਛ ਹੁਣ ਭਾਰਤ ਵਾਲੇ ਮਾਮਲੇ ਵਿੱਚ ਵੀ ਹੁੰਦਾ ਦੇਖ ਰਹੇ ਹਾਂ। ਤੇ ਟਰੰਪ ਜਿਹੜਾ ਇਸ ਵੇਲੇ ਕਾਫੀ ਨਾਰਾਜ਼ ਆ, ਐਚ ਵਨ ਬੀ ਵੀਜ਼ੇ ਦੇ ਉੱਤੇ ਵੀ ਗੁੱਸਾ ਨਿਕਲਿਆ ਆ, ਮੈਗਾ ਸਪੋਰਟਰ ਜਿਹੜੇ ਆ ਭਾਰਤੀ ਵਰਕ ਪਰਮਿਟ ਵਾਲਿਆਂ ਨੂੰ ਵਾਪਸ ਭੇਜਣ ਦੀ ਗੱਲ ਵੀ ਕਰ ਰਹੇ ਆ। ਸੋ ਕੁੱਲ ਮਿਲਾ ਕੇ ਜਿਹੜਾ ਜੀ ਉਹ ਕਾਫੀ ਗਰਮਾ ਗਰਮੀ ਹੋਈ ਪਈ ਆ। ਇਸ ਸਾਰੇ ਦੌਰਾਨ ਜੇ ਆਪਾਂ ਗੱਲ ਕਰੀਏ ਕੁਝ ਪੰਜਾਬੀਆਂ ਦੀ, ਮੈਂ ਭਾਰਤੀਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਕੁਝ ਪੰਜਾਬੀਆਂ ਦੀ ਗੱਲ ਕਰ ਰਿਹਾ। ਜਦੋਂ ਟਰੰਪ Canada ਦੇ ਉੱਤੇ ਟੈਰਿਫ ਲਾ ਰਿਹਾ ਸੀਗਾ ਤਾਂ ਇਹੀ ਸਾਡੇ ਕਈ Punjabi ਪੰਜਾਬਣਾਂ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਜਾਇਜ਼ ਠਹਿਰਾ ਰਹੇ ਸੀਗੇ। ਕਹਿੰਦੇ ਅਮਰੀਕਾ ਫਸਟ, ਅਮਰੀਕਾ ਜਿਹੜਾ ਇੱਦਾਂ ਕਰ ਸਕਦਾ ਆ, ਅਸੀਂ ਅਮਰੀਕਾ ਦੇ ਵਫਾਦਾਰ ਹਾਂ, ਅਸੀਂ ਅਮਰੀਕਾ ਦੇ ਨਾਲ ਖੜ੍ਹੇ ਹਾਂ। ਹੁਣ ਉਹੀ Punjabi ਪੰਜਾਬਣਾਂ ਕਈ ਜਿਹੜੇ ਆ, ਸਾਰੇ ਨਹੀਂ, ਉਹ ਜਦੋਂ ਭਾਰਤ ਦੇ ਉੱਤੇ ਟੈਰਿਫ ਲੱਗਣ ਦੀ ਗੱਲ ਆ ਰਹੀ ਆ, ਹੁਣ ਇਹਨਾਂ ਨੂੰ ਤਕਲੀਫ ਹੋ ਰਹੀ ਆ। ਕਹਿੰਦੇ ਵੀ ਮੋਦੀ ਸਹੀ ਆ ਇੱਥੇ, ਟਰੰਪ ਗਲਤ ਆ। ਸੋ Canada ਦੇ ਮਾਮਲੇ ਦੇ ਵਿੱਚ ਟਰੰਪ ਸਹੀ ਸੀਗਾ, ਟਰੂਡੋ ਗਲਤ ਸੀਗਾ, ਤੇ ਹੁਣ ਇੰਡੀਆ ਦੇ ਮਾਮਲੇ ਵਿੱਚ ਮੋਦੀ ਸਹੀ ਹੋ ਗਿਆ, ਟਰੰਪ ਗਲਤ ਹੋ ਗਿਆ। ਕਹਿਣ ਨੂੰ ਵਫਾਦਾਰੀਆਂ ਅਮਰੀਕਾ ਨਾਲ ਆ, ਪਰ ਨਿਕਲੀਆਂ ਵਫਾਦਾਰੀਆਂ ਜਾ ਕੇ ਭਾਰਤ ਨਾਲ ਆ। ਉੱਪਰ ਉੱਪਰ ਜਿਹੜੇ ਪੰਜਾਹ ਤਾਰਿਆਂ ਵਾਲੇ ਕੱਛੇ ਪਾਏ ਹੋਏ ਸੀਗੇ ਤੇ ਥੱਲਿਓਂ ਕੱਛੇ ਜਿਹੜੇ ਆ ਜੀ ਉਹ ਖਾਕੀ ਨਿਕਲੇ ਆ। ਸੋ ਜਿਹੜਾ ਭਾਰਤ ਦੇ ਨਾਲ ਪਿਆਰ ਹੈਗਾ ਆ ਉਹ ਹੁਣ ਉੱਭਰ ਉੱਭਰ ਕੇ ਸਾਹਮਣੇ ਆ ਰਿਹਾ, ਤੇ ਜਿਹੜੀ ਅਮਰੀਕਾ ਦੇ ਨਾਲ ਵਫਾਦਾਰੀ ਦੀਆਂ ਗੱਲਾਂ ਟਾਹਰਾਂ ਮਾਰੀਆਂ ਜਾ ਰਹੀਆਂ ਸੀਗੀਆਂ ਉਹ ਕਿਤੇ ਉੱਡ ਪੁੱਡ ਗਈ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਉੱਤਰਾਖੰਡ ਦੀ। ਯੂਪੀ ਦੇ ਵਿੱਚੋਂ ਟੁੱਟ ਕੇ ਬਣਿਆ ਹੋਇਆ ਪਹਾੜੀ ਇਲਾਕਾ ਉੱਤਰਾਖੰਡ, ਉੱਤਰਾਖੰਡ ਗੜਵਾਲ, ਕਾਫੀ ਇਹ ਹਿੱਲ ਸਟੇਸ਼ਨ ਇੱਥੇ ਬਣਦੇ ਆ, ਬਹੁਤ ਸਾਰੇ ਲੋਕ ਇੱਥੇ ਘੁੰਮਣ ਫਿਰਨ ਲਈ ਜਾਂਦੇ ਆ। ਹਰ ਸਾਲ ਇੱਥੇ ਜਿਹੜੇ ਹੜ੍ਹ ਆ ਉਹ ਅੱਗੇ ਨਾਲੋਂ ਵੱਧ ਤੋਂ ਵੱਧ ਆ ਰਹੇ ਆ। ਉਹਦਾ ਵੱਡਾ ਕਾਰਨ ਹੈਗਾ ਕੁਦਰਤ ਦੇ ਨਾਲ ਛੇੜਛਾੜ, ਦਰਖਤ ਵੱਢੇ ਜਾ ਰਹੇ ਆ, ਪਹਾੜੀਆਂ ਹਟਾਈਆਂ ਜਾ ਰਹੀਆਂ, ਪਹਾੜੀਆਂ ਹੇਠੋਂ ਸੁਰੰਗਾਂ ਕੱਢੀਆਂ ਜਾ ਰਹੀਆਂ, ਪਾਣੀ ਕੱਢਿਆ ਜਾ ਰਿਹਾ। ਉਹਦੇ ਨਾਲ ਕੁਦਰਤ ਦਾ ਤਵਾਜ਼ਨ ਵਿਗੜ ਰਿਹਾ ਤੇ ਹਰ ਸਾਲ ਹੀ ਨੁਕਸਾਨ ਹੁੰਦੇ ਆ। ਜਿਹੜੀ ਤਾਜ਼ੀ ਘਟਨਾ ਵਾਪਰੀ ਆ ਉੱਤਰਾਖੰਡ ਦਾ ਜ਼ਿਲ੍ਹਾ ਉੱਤਰਕਾਸ਼ੀ, ਉਹਦੇ ਵਿੱਚ ਇੱਕ ਹਰਸ਼ੀਲ ਵਾਦੀ ਆ ਜਿੱਥੇ ਲੋਕ ਜਾ ਕੇ ਰੁਕਦੇ ਆ ਜਦੋਂ ਗੰਗੋਤਰੀ ਦੇਖਣ ਜਾਂਦੇ ਆ। ਗੰਗੋਤਰੀ ਦੇਖਣ ਗਏ ਲੋਕ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਰੈਸਟੋਰੈਂਟ ਬਣੇ ਨੇ, ਹੋਟਲ ਬਣੇ ਨੇ ਤੇ ਏਅਰ ਬੀ ਐਨ ਬੀ ਆ, ਉਹਨਾਂ ਦੇ ਵਿੱਚ ਜਾ ਕੇ ਰਹਿੰਦੇ ਆ। ਸੋ ਅਜਿਹਾ ਹੀ ਇੱਕ ਪਿੰਡ ਜਿਹੜਾ ਜੀ ਗੰਗੋਤਰੀ ਦੇ ਰਾਹ ਦੇ ਵਿੱਚ ਪੈਂਦਾ, ਉੱਥੇ ਜਿਹੜਾ ਹੜ੍ਹ ਆਇਆ। ਇਸ ਪਿੰਡ ਦੇ ਆਲੇ ਦੁਆਲੇ ਦੇ ਲੋਕ ਪਹਿਲਾਂ ਹੀ ਇਹ ਕਹਿ ਰਹੇ ਸੀਗੇ ਕਿ ਇੱਥੇ ਪੈਂਹਠ ਸੌ ਦੇ ਕਰੀਬ ਦਿਓਦਾਰ ਦੇ ਜਿਹੜੇ ਮੋਟੇ ਵੱਡੇ ਪੁਰਾਣੇ ਟਰੀ ਜਿਹੜੇ ਦਰਖਤ ਨੇ ਉਹ ਵੱਢੇ ਗਏ ਆ। ਇਹ ਕੁਦਰਤ ਦੇ ਨਾਲ ਖਿਲਵਾੜ ਆ, ਇਹਦਾ ਅਵਜ਼ਾਨਾ ਜਿਹੜਾ ਆ ਜ਼ਰੂਰ ਭੁਗਤਣਾ ਦਊਗਾ। ਹੁਣ ਉਹੀ ਗੱਲ ਹੋਈ ਹੈ ਜੀ, ਜਿਹੜਾ ਇੱਕ ਬੱਦਲ ਫਟਿਆ, ਮੀਂਹ ਇੱਕਦਮ ਪਹਾੜਾਂ ਦੇ ਉੱਤੇ ਆਇਆ ਤੇ ਉਹ ਸਾਰਾ ਹੀ ਪਾਣੀ ਆ ਕੇ ਪਿੰਡ ਦੇ ਬਹੁਤ ਵੱਡੇ ਹਿੱਸੇ ਨੂੰ ਰੋੜ ਕੇ ਲੈ ਗਿਆ। ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਸਕਦੇ ਆ ਕਿ ਪਿੰਡ ਜਿਹੜਾ ਕਿ ਇੱਕ ਚੋਅ ਕਹਿ ਸਕਦੇ ਆ, ਪਹਾੜੀ ਨਾਲਾ ਕਹਿ ਸਕਦੇ ਆ, ਉਹਦੇ ਦੋਨੇ ਪਾਸੇ ਜਿਹੜਾ ਵਸਿਆ ਹੋਇਆ ਤੇ ਜਦੋਂ ਪਹਾੜਾਂ ਤੋਂ ਇੱਕਦਮ ਇਹ ਪਾਣੀ ਆਇਆ ਸ਼ੂਕਦਾ ਤਾਂ ਉਹਨੇ ਰਾਹ ਦੇ ਵਿੱਚ ਕੁਛ ਨਹੀਂ ਦੇਖਿਆ, ਪਿੰਡ ਦਾ ਇੱਕ ਵੱਡਾ ਹਿੱਸਾ ਇਹ ਰੋੜ ਕੇ ਜਿਹੜਾ ਆਪਣੇ ਨਾਲ ਲੈ ਗਿਆ। ਅਧਿਕਾਰੀ ਇਹ ਕਹਿ ਰਹੇ ਆ ਕਿ ਚਾਰ ਮੌਤਾਂ ਹੋਣ ਦੀ ਪੁਸ਼ਟੀ ਹੈ ਅਤੇ ਅਣਗਿਣਤ ਲੋਕ ਜਿਹੜੇ ਆ ਉਹ ਲਾਪਤਾ ਹੋਏ ਆ। ਸੋ ਉਹ ਕੁਝ ਮਲਬੇ ਦੇ ਹੇਠ ਆ, ਕੁਝ ਪਾਣੀ ਦੇ ਨਾਲ ਰੁੜ ਗਏ ਆ। ਸੋ ਮੌਤਾਂ ਦੀ ਗਿਣਤੀ ਪੰਜਾਹ ਤੋਂ ਸੌ ਦੇ ਵਿਚਾਲੇ ਹੋ ਸਕਦੀ ਆ, ਅਜਿਹਾ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ, ਪਰ ਕੁੱਲ ਮਿਲਾ ਕੇ ਗਿਣਤੀ ਕਿੰਨੀ ਆ ਇਹ ਕੁਝ ਦਿਨ ਅਟਕ ਕੇ ਪਤਾ ਲੱਗੂਗਾ। ਇਲਾਕੇ ਦੇ ਲੋਕ ਜਿਹੜੇ ਆ ਵਾਰ-ਵਾਰ ਕਹਿ ਰਹੇ ਆ ਕਿ ਇੱਥੇ ਇਹ ਸਾਰਾ ਕੁਝ ਇਸ ਕਰਕੇ ਵਾਪਰਿਆ ਕਿਉਂਕਿ ਲੋਕਾਂ ਦੇ ਵਿਰੋਧ ਦੇ ਬਾਵਜੂਦ ਪੈਂਹਠ ਸੌ ਦੇ ਕਰੀਬ ਦਰਖਤ ਵੱਢੇ ਗਏ ਆ ਤੇ ਉਹ ਦਰਖਤ ਜਿਹੜੇ ਕਿ ਪਾਣੀ ਰੋਕ ਲੈਂਦੇ ਸੀ ਪਹਾੜਾਂ ਦੇ ਵਿੱਚ ਉੱਪਰ ਹੀ, ਤੇ ਉਹ ਸਾਰਾ ਪਾਣੀ ਥੱਲੇ ਆਇਆ ਤੇ ਇਹਦੇ ਨਾਲ ਐਡਾ ਵੱਡਾ ਨੁਕਸਾਨ ਹੋਇਆ, ਸਾਰਾ ਪਿੰਡ ਵੀ ਤਬਾਹ ਹੋ ਗਿਆ ਤੇ ਜਾਨਾਂ ਵੀ ਚਲੇ ਗਈਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਉਸ ਸਿਆਸਤਦਾਨ ਦੀ, ਮੇਰੀ ਮੁਰਾਦ ਆ ਸੱਤਿਆਪਾਲ ਮਲਿਕ ਹੁਣਾਂ ਤੋਂ, ਜਿਨ੍ਹਾਂ ਨੇ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ। ਜਦੋਂ ਪੰਜਾਬੀਆਂ ਦੇ ਉੱਤੇ ਕੋਈ ਹਮਲਾ ਹੋਇਆ, ਜਦੋਂ ਸਿੱਖਾਂ ਨੂੰ ਕੁਛ ਬੁਰਾ ਭਲਾ ਕਿਹਾ ਗਿਆ, ਤਾਂ ਉਹਨਾਂ ਦੀ ਜ਼ੁਬਾਨ ਜਿਹੜੀ ਆ ਬੋਲਣੋਂ ਰੁਕੀ ਨਹੀਂ। ਉਹਨਾਂ ਨੇ ਹਮੇਸ਼ਾ ਹੀ ਪੰਜਾਬੀਆਂ ਲਈ, ਸਿੱਖਾਂ ਲਈ, ਕਿਸਾਨਾਂ ਲਈ ਹਾਅ ਦਾ ਨਾਅਰਾ ਜਿਹੜਾ ਮਾਰਿਆ। ਗੱਲ ਕਿਸਾਨ ਮੋਰਚੇ ਦੀ ਕਰ ਲਈਏ, ਜਦੋਂ ਸਾਰਾ ਸੰਘੀ I T cell, ਸਾਰੇ ਸੰਘੀ ਨੈਟਵਰਕ ਕਿਸਾਨਾਂ ਨੂੰ ਬਦਨਾਮ ਕਰ ਰਹੇ ਸੀ, ਜੰਮੂ ਕਸ਼ਮੀਰ ਦੇ ਸਾਬਕਾ ਰਾਜਪਾਲ ਭਾਜਪਾ ਆਗੂ ਸੱਤਿਆਪਾਲ ਮਲਿਕ ਉਦੋਂ ਵੀ ਵਿਰੋਧ ਕਰ ਰਹੇ ਸੀਗੇ। ਗਾਹੇ ਬਗਾਹੇ ਸਿੱਖਾਂ ਨੂੰ ਕਦੀ ਕਿਸੇ ਤਰੀਕੇ ਬਦਨਾਮ ਕਰਨ ਦੀ ਗੱਲ ਆਈ, ਕਦੀ ਪੰਜਾਬੀਆਂ ਦੇ ਕੋਈ ਊਜਾਂ ਲਾਈਆਂ ਗਈਆਂ, ਉਦੋਂ ਵੀ ਸੱਤਿਆਪਾਲ ਮਲਿਕ ਜਿਹੜੇ ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਰਹੇ ਕਿ ਕਿਵੇਂ ਪੰਜਾਬੀਆਂ ਨੇ, ਸਿੱਖਾਂ ਨੇ ਹਿੰਦੂ ਧਰਮ ਨੂੰ ਬਚਾਇਆ ਹੋਇਆ ਤੇ ਇਹ ਹੋਂਦ ਜੇਕਰ ਕੋਈ ਬਚੀ ਹੋਈ ਹੈ ਤਾਂ ਸਿੱਖਾਂ ਕਰਕੇ ਆ। ਸੋ ਇਹ ਸ਼ਖਸ ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲੇ ਆ ਰਹੇ ਸੀਗੇ, ਇਹਨਾਂ ਦੀ ਕਿਡਨੀ ਦੇ ਵਿੱਚ ਸਮੱਸਿਆ ਸੀਗਾ ਸਮੱਸਿਆ ਸੀ ਤੇ ਇਹ ਅਕਾਲ ਚਲਾਣਾ ਕਰ ਗਏ ਆ। ਉੱਤਰ ਪ੍ਰਦੇਸ਼ ਦੇ ਬਾਗਪਤ ਜ਼ਿਲ੍ਹੇ ਦੇ ਹਿਸਵਾੜਾ ਪਿੰਡ ਦੇ ਨਾਲ ਇਹਨਾਂ ਦਾ ਸੰਬੰਧ ਸੀਗਾ। ਇੱਕ ਜਾਟ ਪਰਿਵਾਰ ਦੇ ਵਿੱਚੋਂ ਸੀਗੇ, ਇਸ ਕਰਕੇ ਕਿਸਾਨੀ ਦੇ ਬਹੁਤ ਲਾਗੇ ਸੀਗੇ, ਕਿਸਾਨਾਂ ਦੀਆਂ ਸਮੱਸਿਆਵਾਂ ਤੋਂ ਭਲੀ ਭਾਂਤ ਜਾਣੂ ਸੀ, ਕਿਉਂਕਿ ਉਹ ਲੋਕਾਂ ਲਈ ਖੜ੍ਹਦੇ ਰਹੇ ਆ, ਲੋਕਾਂ ਲਈ ਬੋਲਦੇ ਰਹੇ ਆ। ਇਸ ਕਰਕੇ ਉਹਨਾਂ ਦੀ ਮੌਤ ਦਾ ਦੁੱਖ ਵੀ ਬਹੁਤ ਮਨਾਇਆ ਜਾ ਰਿਹਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਬੁੱਚੜ ਪੁਲਿਸ ਅਧਿਕਾਰੀਆਂ ਦੀ। Punjab ਪੁਲਿਸ ਦੇ ਵਿੱਚ ਅਜਿਹੇ ਅਧਿਕਾਰੀਆਂ ਦੀ ਕਮੀ ਨਾ ਪਹਿਲਾਂ ਰਹੀ ਹੈ ਤੇ ਨਾ ਹੁਣ। ਬੇਸ਼ੱਕ ਬਹੁਤਿਆਂ ਨੂੰ ਸਜ਼ਾਵਾਂ ਹੋ ਗਈਆਂ, ਪਰ ਹਾਲੇ ਵੀ Punjab ਪੁਲਿਸ ਦੇ ਵਿੱਚ ਅਜਿਹੇ ਅਫਸਰਾਂ ਦੀ ਕੋਈ ਘਾਟ ਨਹੀਂ ਜਿਹੜੇ ਕਿ ਉੱਪਰਲੇ ਇਸ਼ਾਰੇ ਦੇ ਉੱਤੇ ਆਪਣੇ ਲੋਕਾਂ ਦਾ ਕਤਲੇਆਮ ਕਰਨ ਲੱਗੇ ਢਿੱਲ ਨਹੀਂ ਕਰਦੇ। ਹੁਣ ਵੀ ਭਗਵੰਤ ਮਾਨ ਸਰਕਾਰ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ Punjab ਦੀ ਜਵਾਨੀ ਦੇ ਕੀਤੇ ਜਾ ਰਹੇ ਆ। ਇਹ ਗੱਲ ਹੈਗੀ ਆ ਬੱਤੀ ਸਾਲ ਪੁਰਾਣੀ, ਉੱਨੀ ਸੌ ਤਰਾਨਵੇਂ ਦਾ ਇੱਕ ਮੁਕੱਦਮਾ ਸੀਗਾ।
ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਦੋ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਜਿਹੜੇ ਤੁਸੀਂ ਦੋ ਪੁਲਿਸ ਵਾਲੇ ਪਿੱਛੇ ਦੇਖਦੇ ਆ, ਦੋ ਇਹ ਸੀਗੇ ਭੁਪਿੰਦਰਜੀਤ ਸਿੰਘ ਤੇ ਸੂਬਾ ਸਿੰਘ, ਬਾਕੀ ਇਹਨਾਂ ਦੇ ਨਾਲ ਹੋਰ ਸਾਥੀ ਸੀਗੇ। ਸੋ ਤਰੱਕੀ ਵਾਸਤੇ ਕਹਿ ਲਓ ਤੁਸੀਂ ਜਾਂ ਪੈਸਿਆਂ ਵਾਸਤੇ ਕਹਿ ਲਓ, ਜਾਂ ਇੱਕ ਇਹਨਾਂ ਦੀ ਸਾਈਕੀ ਇਹੋ ਜਿਹੀ ਬਣ ਗਈ ਸੀਗੀ ਕਿ ਜਿੰਨਾ ਚਿਰ ਸ਼ਾਮ ਨੂੰ ਦੋ ਚਾਰ ਮੁੰਡੇ ਨਹੀਂ ਮਾਰਦੇ ਸੀਗੇ, ਇਹਨਾਂ ਨੂੰ ਜਿਹੜੀ ਰੋਟੀ ਨਹੀਂ ਸੀ ਵਧੀਆ ਲੱਗਦੀ। ਸ਼ਰਾਬ ਇਹਨਾਂ ਨੇ ਫੇਰ ਪੀਣੀ ਜਾਂ ਰੋਟੀ ਉਦੋਂ ਖਾਣੀ ਜਦੋਂ ਦੋ ਚਾਰ ਮੁੰਡੇ ਚੱਕ ਕੇ ਮਾਰ ਦਿੰਦੇ ਸੀਗੇ, ਚਾਹੇ ਉਹਦੇ ਵਿੱਚ ਕੋਈ ਖਾੜਕੂ ਹੋਵੇ, ਚਾਹੇ ਕੋਈ ਆਮ ਘਰ ਦਾ ਬੰਦਾ ਹੋਵੇ। ਇਹਨਾਂ ਦੀ ਇੱਕ ਕਹਿ ਲਓ ਵੀ ਸ਼ੌਂਕ ਇਹਨਾਂ ਦਾ ਬਣ ਗਿਆ ਸੀਗਾ ਵੀ ਰੋਜ਼ ਰੋਟੀ ਜਿਹੜੀ ਆ ਮੁੰਡੇ ਮਾਰ ਕੇ ਖਾਣੀ ਆ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਮਾਰੇ ਗਏ ਸੱਤ ਜਾਣੇ ਸੀ, ਉਹਨਾਂ ਵਿੱਚੋਂ ਤਿੰਨ ਖੁਦ ਪੁਲਿਸ ਵਾਲੇ ਸੀਗੇ, ਐਸ ਪੀ ਓ ਜਿਹਨਾਂ ਨੂੰ ਆਪਾਂ ਹੋਮਗਾਰਡ ਕਹਿੰਦੇ ਸੀ ਉਸ ਵੇਲੇ, ਉਹ ਸੀਗੇ, ਤੇ ਚਾਰ ਜਿਹੜੇ ਹੋਰ ਦਲਿਤ ਭਾਈਚਾਰੇ ਦੇ ਨਾਲ ਮਿਲੇ ਹੋਏ ਲੋਕ, ਉਹ ਚੱਕ ਕੇ ਇਹਨਾਂ ਨੇ ਮਾਰ ਦਿੱਤੇ ਦੋ ਅੱਡ ਅੱਡ ਮੁਕਾਬਲਿਆਂ ਦੇ ਵਿੱਚ। ਸੋ ਇਹਨਾਂ ਦੇ ਮਾਮਲੇ 'ਚ ਹੁਣ ਗੁਲਬਰਗ ਸਿੰਘ ਅਤੇ ਰਘਬੀਰ ਸਿੰਘ ਦੋਨੇ ਸਾਬਕਾ ਇੰਸਪੈਕਟਰ, ਐਸਐਸਪੀ ਭੁਪਿੰਦਰਜੀਤ ਸਿੰਘ ਜਿਹੜਾ ਤੁਸੀਂ ਵਰਦੀ ਵਿੱਚ ਦੇਖ ਰਹੇ ਆ, ਸਾਬਕਾ ਡੀਐਸਪੀ ਦਵਿੰਦਰ ਸਿੰਘ, ਸਾਬਕਾ ਇੰਸਪੈਕਟਰ ਸੂਬਾ ਸਿੰਘ ਜਿਹੜਾ ਲਾਲ ਪੱਗ ਵਾਲਾ ਅਤੇ ਕੁਝ ਹੋਰ ਪੁਲਿਸ ਵਾਲੇ ਇਹਦੇ ਵਿੱਚ ਸ਼ਾਮਲ ਸੀਗੇ। ਤੇ ਇਹਨਾਂ ਨੇ ਤੇ ਦੋਸ਼ ਸੀਗਾ ਕਿ ਇਹਨਾਂ ਨੇ ਸ਼ਿੰਦਰ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ, ਬਲਕਾਰ ਸਿੰਘ, ਰਾਣੀ ਵਿਲਾ ਤਰਨਤਾਰਨ ਪਿੰਡ ਦੇ ਚਾਰੇ ਜਾਣੇ ਅਤੇ ਹਰਵਿੰਦਰ ਸਿੰਘ ਕੈਥਲ, ਸਰਬਜੀਤ ਸਿੰਘ ਹਾਂਸਾ ਵਾਲਾ ਅਤੇ ਮੰਗਲ ਸਿੰਘ ਕਰਮੂ ਵਾਲਾ, ਤਿੰਨੇ ਪੁਲਿਸ ਮੁਲਾਜ਼ਮ, ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ। ਸੀਬੀਆਈ ਅਦਾਲਤ ਵਿੱਚ ਮ੍ਰਿਤਕਾਂ ਦੇ ਪਰਿਵਾਰਾਂ ਨੇ ਕੇਸ ਪਾਇਆ ਹੋਇਆ ਸੀਗਾ। ਬੱਤੀ ਸਾਲ ਲੰਮੀ ਲੜਾਈ ਲੜੀ ਆ। ਕੁਝ ਮਰਨ ਵਾਲਿਆਂ ਦੇ ਤਾਂ ਬੱਚੇ ਜਿਹੜੇ ਬਾਅਦ ਚ ਹੋਏ ਆ ਤੇ ਦੋ ਦੋ ਮਹੀਨੇ ਬਾਅਦ, ਤਿੰਨ ਤਿੰਨ ਮਹੀਨੇ ਬਾਅਦ ਉਹ ਇਹ ਕੇਸ ਲੜ ਰਹੇ ਸੀਗੇ। ਤਰ੍ਹਾਂ ਤਰ੍ਹਾਂ ਦੇ ਡਰਾਵੇ, ਲਾਲਚ, ਧਮਕੀਆਂ ਉਹਨਾਂ ਨੂੰ ਮਿਲੀਆਂ, ਪਰ ਉਹ ਕੇਸ ਲੜਦੇ ਰਹੇ ਆ ਤੇ ਅਖੀਰ ਜਾ ਕੇ ਉਹ ਇਹਨਾਂ ਨੂੰ ਉਮਰ ਕੈਦ ਕਰਵਾਉਣ ਵਿੱਚ ਕਾਮਯਾਬ ਹੋ ਗਏ ਆ। ਸੋ ਸੀਬੀਆਈ ਦੀ ਅਦਾਲਤ ਨੇ ਇਹਨਾਂ ਪੁਲਿਸ ਵਾਲਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਜੀ। ਸੋ ਹੁਣ ਤਰਾਸਦੀ ਇਹ ਆ ਕਿ ਬੱਤੀ ਸਾਲ ਲਾ ਕੇ ਪਰਿਵਾਰਾਂ ਨੇ ਇਹ ਸਜ਼ਾ ਕਰਵਾਈ ਆ ਤੇ ਹੁਣ ਇਹ ਅਪੀਲਾਂ ਕਰਨਗੇ, ਅਪੀਲਾਂ ਦੇ ਵਿੱਚ ਜ਼ਮਾਨਤਾਂ ਲੈਣਗੇ। ਜੇਕਰ ਜ਼ਮਾਨਤ ਨਾ ਵੀ ਹੋਈ ਤਾਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਨੂੰ ਜਾਂ ਰਾਜਪਾਲ ਉਹਨਾਂ ਦੇ ਉੱਤੇ ਤਰਸ ਆ ਜਾਣਾ ਗਵਰਨਰ ਨੂੰ, ਤੇ ਜਾਂ ਰਾਸ਼ਟਰਪਤੀ ਨੂੰ ਤਰਸ ਆ ਜਾਣਾ ਵੀ ਅਜਿਹੀਆਂ ਕਾਰਵਾਈਆਂ ਦੇ ਨਾਲ ਜੀ ਉਹ ਪੁਲਸੀਆਂ ਦਾ ਮਨੋਬਲ ਡਿੱਗਦਾ ਆ ਗਾਹਾਂ, ਫਿਰ ਮਤਲਬ ਝੂਠੇ ਪੁਲਿਸ ਮੁਕਾਬਲੇ ਨਹੀਂ ਪੁਲਿਸ ਵਾਲੇ ਬਣਾਉਂਦੇ ਜੇ ਪਹਿਲਿਆਂ ਨੂੰ ਸਜ਼ਾ ਹੋ ਜਾਵੇ। ਸੋ ਇਸ ਕਰਕੇ ਉਹਨਾਂ ਦਾ ਛੱਡਣਾ ਬੜਾ ਜ਼ਰੂਰੀ ਆ। ਅਕਸਰ ਅਜਿਹਾ ਕਹਿ ਕੇ ਜਿੰਨੇ ਵੀ ਪੁਲਿਸ ਸੀਗੇ ਪਹਿਲਾਂ ਜਿਹਨਾਂ ਨੂੰ ਸਜ਼ਾਵਾਂ ਹੋਈਆਂ, ਉਹਨਾਂ ਦੇ ਵਿੱਚੋਂ ਬਹੁਤੇ ਛੱਡ ਦਿੱਤੇ ਜਾਂਦੇ ਆ, ਜਿਵੇਂ ਕਿ ਸੌਦਾ ਸਾਧ ਹੁਣ ਚਾਲੀਵੀਂ ਵਾਰੀ ਪਰੋਲ ਦੇ ਉੱਤੇ ਜਾਂ ਛੁੱਟੀ ਦੇ ਉੱਤੇ ਬਾਹਰ ਆਇਆ। ਸੋ ਸਰਕਾਰੀ ਜਿਹੜੇ ਬੰਦੇ ਆ ਜੀ, ਉਹਨਾਂ ਨੂੰ ਸਜ਼ਾਵਾਂ ਕਰਾਉਣੀਆਂ ਬਹੁਤ ਔਖੀਆਂ, ਤੇ ਜੇ ਹੋ ਵੀ ਜਾਣ ਤਾਂ ਸੌਦਾ ਸਾਧ ਵਾਂਗੂ ਇਹਨਾਂ ਪੁਲਸੀਆਂ ਵਾਂਗੂ ਝੱਟ ਬਾਹਰ ਆ ਜਾਂਦੇ ਆ। ਲੋਕਾਂ ਨੂੰ ਕਹਿੰਦੇ ਆ ਵੀ ਕਾਨੂੰਨ ਮੰਨੋ, ਭਾਰਤ ਸਰਕਾਰ, ਉੱਥੋਂ ਦੀਆਂ ਏਜੰਸੀਆਂ, ਪਰ ਆਪ ਆਪਣਾ ਕਾਨੂੰਨ ਉਹ ਕਦੀ ਵੀ ਨਹੀਂ ਮੰਨਦੇ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।